ਹੋਊਗਾ। ਸੋ ਸ਼ੇਅਰ ਕਰ ਦਿਓ, ਖਰੀਆਂ ਖਰੀਆਂ ਗੱਲਾਂ ਇਹ ਕਰਾਂਗੇ। ਅੱਜ ਵਾਲੇ ਇਕੱਠ ਵਾਸਤੇ ਅੱਗੇ ਕੀ ਪ੍ਰੋਗਰਾਮ ਲਿਖਿਆ ਭਾਨੇ ਤੋਂ, ਹੋਰ ਕੀ ਪ੍ਰੋਬਲਮ ਹੈ, ਰਾਜੂ ਭਾਗੀ ਬਾਂਦਰ ਕੌਣ ਹੈ, ਉਹਨੇ ਨਸ਼ੇ ਖਿਲਾਫ ਕੀ ਕਰਿਆ ਸੀਗਾ, ਅੱਜ ਕੱਲ੍ਹ ਉਹ ਕਿੱਥੇ ਆ। ਦੋ ਚਾਰ ਗੱਲਾਂ ਰਹਿ ਗਈਆਂ ਸੀ, ਮੈਂ ਸਟੇਜ ਤੋਂ ਬੋਲਣਾ ਭੁੱਲ ਗਿਆ ਸੀ, ਉਹ ਹੁਣ ਬੋਲਦਾ। ਸੋ ਬਾਈ ਬਣ ਕੇ ਸੁਣਿਓ, ਕਿਉਂਕਿ ਮੈਨੂੰ ਇੱਕਦਮ ਮੈਂ ਕੱਲ੍ਹ ਰਾਤ ਦਾ ਗਿਆ ਹੋਇਆ ਹੈਗਾ, ਦਵਾਈ ਲਿਆ ਨਹੀਂ, ਭੁੱਲ ਗਿਆ ਸੀ। ਕਿਵੇਂ ਆ ਬਾਈ? ਠੀਕ ਹੈ ਬਾਈ। ਤੂੰ ਥੋੜ੍ਹੀ ਸ਼ਿਕਾਇਤ ਸੀ ਮੈਨੂੰ ਯਾਰ, ਪ੍ਰੋਬਲਮ ਹੋ ਗਈ ਸੀ, ਮੈਂ ਡਾਕਟਰ ਕੋਲੇ ਜਾਣਾ ਸੀਗਾ ਹਨਾ। ਜਿਹੜੇ ਜਿਹੜੇ ਵੀਰ ਅੱਜ ਆਏ ਆਪਣੇ ਸੱਦੇ ਤੇ, ਬਹੁਤ ਦੁਨੀਆ ਆਈ। ਆਕਾਸ਼ਦੀਪ ਹੋਰੇ ਆਏ, ਕਿੰਨੇ 6 ਬੱਸਾਂ ਲੈ ਕੇ ਜਗਰਾਉਂ ਤੋਂ ਆਏ, ਬਿਸਕੀ ਹੋਰੇ ਆਏ ਜੈਤੋਂ ਤੋਂ, ਜਗਰਾਉਂ ਤੋਂ ਆਈਆਂ 6 ਗੱਡੀਆਂ, ਮੁੰਡੇ ਵਿਚਾਰੇ ਆਪਣੇ ਭਰਾ ਹਨਾ। ਤੇ ਹੋਰ ਬੜੀ ਦੁਨੀਆ ਆਈ, ਉਹ ਨਵੇਂ ਸ਼ਹਿਰ ਤੋਂ ਆਏ, ਆਪਣੀ ਟੀਮ ਹਰ ਥਾਂ ਜਿੱਥੇ ਇੱਥੇ ਮੋਹਾਲੀ ਤੋਂ ਆਪਣੀ ਟੀਮ ਆਈ ਹਨਾ। ਅਤਲੇ ਤੋਂ ਦੋ ਬੱਸਾਂ ਗਈਆਂ ਆਪਣੀਆਂ, ਸੀਰੇ ਹੋਰੀ ਬਾਅਦ ਚ ਗਏ, ਸੀਰਾ ਹਾਲਾਂਕਿ ਕੱਲ੍ਹ ਛੱਡਿਆ ਵਿਚਾਰਾ ਰਾਤ ਨੂੰ, ਹੁਣ ਲਵ ਨੂੰ ਛੱਡਣਗੇ, ਮੇਰੀ ਤਬੀਅਤ ਵਿਗੜ ਗਈ ਸੀ ਹਨਾ। ਠੀਕ ਹੈ ਕਾਲੇ ਬਾਈ, ਸ਼ੇਅਰ ਕਰ ਦਿਓ ਯਾਰ, ਆਪਾਂ ਦੋ ਚਾਰ ਗੱਲਾਂ ਜੋ ਵਿੱਚ ਰਹਿ ਗਈਆਂ ਸੀ ਉਹ ਦੱਸਣੀਆਂ ਨੇ, ਖੁੱਲ੍ਹ ਕੇ ਬੋਲਾਂਗੇ ਜਮਾਂ ਜੱਜ ਕੇ, ਕੋਈ ਡਰ ਨਹੀਂ, ਕੋਈ ਭੌ ਨਹੀਂ। ਭਾਨੇ ਤੇ ਇੱਕ ਪਰਚਾ ਹੋਰ ਪਾਤਾ, ਉਹਨੂੰ ਮੋਹਾਲੀ ਲੈ ਗਏ। ਨੰਬਰ 1, ਮੈਂ ਸਟੇਜ ਤੇ ਇੱਕ ਬੰਦੇ ਬਾਰੇ ਦੱਸਣਾ ਸੀ ਜਿਹਨੇ ਨਸ਼ੇ ਖਿਲਾਫ ਅੱਜ ਤੋਂ 8 ਸਾਲ ਪਹਿਲਾਂ ਆਪਦੇ ਪਿੰਡ 'ਚ ਕਦਮ ਚੁੱਕਿਆ ਸੀ, ਰਾਜੂ ਭਾਗੀ ਬਾਂਦਰ। ਹੁਣ ਤੁਸੀਂ ਕਹੋਗੇ ਰਾਜੂ ਭਾਗੀ ਬਾਂਦਰ ਕੌਣ ਹੈ? ਉਹਨੇ ਆਪਦੇ ਪਿੰਡ 'ਚ ਨਸ਼ੇ ਖਿਲਾਫ ਲੜਾਈ ਹੋਈ ਸੀ। ਜਦੋਂ ਲੜਾਈ ਹੋਈ ਸੀ ਉੱਥੇ ਜੋ ਬਲੈਕੀਆ ਸੀ, ਉਹਦੇ ਪਿੰਡ ਦੇ ਕਈ ਮੁੰਡੇ ਮਰ ਗਏ, ਉਹਨਾਂ ਤੋਂ ਬਲੈਕੀਆ ਕੁੱਟ ਕੇ ਮਰ ਗਿਆ। ਉਹ ਤੇ ਬੰਦੇ ਤੇ ਪਰਚਾ ਹੈ, 8 ਸਾਲ ਉਹਨੂੰ ਅੰਦਰ ਹੋ ਗਏ। ਉਹਦਾ ਭਾਣਜਾ ਮੇਰੇ ਕੋਲ ਸਟੇਜ ਤੇ ਆਇਆ ਵੀ ਸੀ, ਆਪਣੇ ਨਾਲ ਹੁੰਦਾ, ਮੇਰੇ ਇਕੱਠ 'ਚ ਹੁੰਦਾ। ਗੱਲ ਕਰ, ਉਦੋਂ ਮੇਰੀ ਤਬੀਅਤ ਬਹੁਤ ਖਰਾਬ ਸੀ, ਮੈਂ ਭੁੱਲ ਗਿਆ। ਮੈਂ ਇੱਕਦਮ ਇਮੋਸ਼ਨਲ ਹੋ ਗਿਆ, ਕਿਉਂਕਿ ਹਵਾਰੇ ਦੇ ਪਿਤਾ ਜੀ ਮੇਰੇ ਪਿੱਛੇ ਬੈਠੇ ਸੀ। ਜਦੋਂ ਉਹ ਮੇਰੇ ਪਿੱਛੇ ਬੈਠੇ ਸੀ, ਮੈਨੂੰ ਦੱਸਿਆ ਗਿਆ ਵੀ ਹਵਾਰੇ ਦੇ ਪਿਤਾ ਜੀ ਨੇ, ਤਾਂ ਯਾਰ ਮੈਂ ਭਾਵੁਕ ਹੋ ਗਿਆ, ਮੈਂ ਸਭ ਕੁਝ ਭੁੱਲ ਗਿਆ। ਬੋਲਣਾ ਬਹੁਤ ਕੁਝ ਸੀ, ਸੁਖਪਾਲ ਸਿੰਘ ਖਹਿਰੇ ਬਾਰੇ ਵੀ ਬੋਲਣਾ ਸੀ, ਰਿਆਬ ਦੇ ਬਾਰੇ ਵੀ, ਵੀ ਜੋ ਆਪਣੇ ਪਰਚੇ ਨੇ ਹੋਰ ਪਰਚੇ ਦੇ ਬਾਰੇ ਵੀ ਬੋਲਣਾ ਸੀਗਾ। ਇੱਕ ਆਵਾਜ਼ ਬਹਿ ਗਈ ਇੱਕਦਮ ਹਨਾ, ਕਿਉਂ ਕੱਲ੍ਹ ਰਾਤ ਦੇ ਬਾਹਰ ਐ, ਘਰੋਂ ਬਾਹਰ ਐ, ਦਵਾਈ ਦਵੂਈ ਭੁੱਲ ਗਏ ਸੀ। ਸੋ ਬਾਈ ਕਿੰਨਾ ਜ਼ੁਲਮ ਕਰ ਰਹੀ ਹੈ ਸਰਕਾਰ, ਦੇਖੋ ਇੱਕ ਪਰਚਾ ਹੋਰ ਪਾਤਾ। ਅੱਜ ਕਿੱਡਾ ਹੜ੍ਹ ਆਇਆ ਸੀ ਲੋਕਾਂ ਦਾ, ਪ੍ਰਵਾਨਗੀ ਦਿੱਤੀ ਆ ਲੋਕਾਂ ਨੇ, ਇਹ ਐਲਾਨ ਹੈ। ਲੋਕ ਯਾਰ ਇਹ ਦੇਖਦੇ ਨਹੀਂ ਹੈਗੇ ਸੋਸ਼ਲ ਮੀਡੀਆ, ਜਾਂ ਪਤਾ ਨਹੀਂ ਲੱਗ ਰਿਹਾ ਵੀ ਕਿੱਡਾ ਕੁਝ ਹੋ ਰਿਹਾ, ਜਾਂ ਯਾਰ ਮੈਨੂੰ ਲੱਗਦਾ ਹੈ ਖਬਰੇ ਇਹਦੇ ਹੱਥ 'ਚ ਹੀ ਨਾ ਹੋਵੇ, ਪੁਲਿਸ ਇਹਦੇ ਬਾਹਰ ਹੋ ਗਈ ਹੋਵੇ ਹਨਾ। ਹੁਣ ਸਾਡੇ ਨਾਲ ਕੀ ਹੋਣਾ ਇਹ ਪਰਮਾਤਮਾ ਨੂੰ ਪਤਾ ਹੈ ਹਨਾ, ਜਾਂ ਕਿਵੇਂ ਕਿੱਥੇ ਕੀ। ਹੁਣ ਸਾਰੇ ਪੰਜਾਬ ਬਲੈਕੀਆਂ ਨਾਲ ਤਾਂ ਵੈਰ ਹੈ ਹਨਾ, ਜਾਂ ਅੰਦਰ ਜੇਲ੍ਹ 'ਚ ਰੱਖਣਗੇ, ਉੱਥੇ ਕੀ ਦੇ ਦਿੰਦੇ ਨੇ, ਬੰਦਾ ਇੱਕਦਮ ਜੋ ਇੰਨੀਆਂ ਬਿਮਾਰੀਆਂ ਨਾਲ ਘਿਰ ਜਾਂਦਾ, ਕੀ ਮਾਰ ਕੁੱਟ ਹੁੰਦੀ ਹੈ ਜਾਂ ਕੀ ਹੋ ਰਿਹਾ। ਚੌਥਾ ਪਰਚਾ ਨਾਲ ਦੀ ਨਾਲ ਭਾਨੇ ਤੇ ਨਾਲਾਂ ਬਾਈ ਇਸਲਾਮ ਖਾਨ, ਧੰਨਵਾਦ ਕਾਲੇ ਬਾਈ, ਜਮਾ ਸਤਿ ਸ੍ਰੀ ਅਕਾਲ ਹੈ। ਅੱਜ ਜਿਹੜੇ ਵੀ ਵੀਰ ਜਵਾਹਰਕਿਆਂ ਤੋਂ, ਝਨੀਰ ਤੋਂ, ਖਾਲਸੇ ਸ਼ਮਸ਼ੇਰ ਹੋਰੀ ਹਨਾ, ਉਹਦੇ ਨਾਲ ਦੇ ਸਿੰਘ ਜਾਂ ਦੂਰ ਨੇੜਿਓਂ ਫਤਿਹਗੜ੍ਹ ਵਾਲੇ ਸਿੰਘ, ਦੂਜੇ ਰਣਜੋਤ ਸਿੰਘ ਗਿੱਲ ਭਾਨੇ ਤੇ ਉਸਦੇ ਭਰਾਵਾਂ ਨੇ ਤੇ ਮੋਹਾਲੀ ਚੌਥਾ ਪਰਚਾ। ਹਾਂ ਬਈ ਪਤਾ ਲੱਗ ਗਿਆ ਹਨਾ ਜੀ। ਜਸਵਿੰਦਰ ਸਿੰਘ ਚੀਨਾ ਠੀਕ ਹੈ ਬਾਈ ਜੀ। ਯਾਰ ਜ਼ੁਲਮ ਖਿਲਾਫ ਜੋ ਬੰਦਾ ਅੱਜ ਪਹੁੰਚਿਆ, ਜੋ ਅੱਜ ਪਹੁੰਚੇ ਨੇ, ਅਸਲ 'ਚ ਪਤਾ ਯੋਧੇ ਕੌਣ ਹੁੰਦੇ ਨੇ? ਜੋ ਥੱਲੇ ਬਹਿੰਦੇ ਨੇ, ਦਰੀਆਂ ਤੇ ਬਹਿੰਦੇ, ਦਰੀਆਂ ਉਹ ਸਟੇਜ ਤੇ ਨਹੀਂ, ਜੋ ਬੰਦੇ ਥੱਲੇ ਬਹਿੰਦੇ ਨੇ, ਉਹ ਲੋਕਾਂ ਦਾ ਹੜ੍ਹ ਹੁੰਦਾ, ਉਹ ਲੋਕਾਂ ਦਾ ਪਿਆਰ ਹੁੰਦਾ। ਆਪਾਂ ਉਹਨਾਂ ਦੀ ਗੱਲ ਸੁਣਨੀ ਹੁੰਦੀ ਆ।
ਨਾ ਕਿ ਕੋਈ ਉਹਨਾਂ ਨੂੰ ਉਹ, ਹਾਂ, ਡਿਸਪਲਿਨ 'ਚ ਰਹਿਣਾ ਬਹੁਤ ਜ਼ਰੂਰੀ ਹੈ, ਸਾਰੀਆਂ ਜਥੇਬੰਦੀਆਂ ਨੂੰ ਲੜਨਾ ਬਹੁਤ ਜ਼ਰੂਰੀ ਹੈ, ਬਟ ਯਾਰ ਅੰਦਰਲੇ ਬੰਦੇ ਦੀ ਵੀ ਕੰਡੀਸ਼ਨ ਦੇਖਣੀ ਚਾਹੀਦੀ ਹੈ ਵੀ ਜੇਲ੍ਹਾਂ ਇਹਨਾਂ ਦੀਆਂ ਨੇ, ਝੂਠੇ ਪਰਚੇ ਪਾ ਰਹੇ ਨੇ, ਇਹ ਕੀ ਕੁਛ ਕਰਵਾਉਣਗੇ, ਹਨਾ। ਮੈਂ ਇਹ ਸਾਰਾ ਕੁਝ ਝੱਲ ਕੇ ਆਇਆ ਹੈਗਾ, ਮੈਨੂੰ ਤਾਂ ਪਤਾ ਹੈ। ਹੁਣ ਜਿਹੜਾ ਅੱਜ ਇਕੱਠ ਸੀ, ਜੇ ਇਹੀ ਇਕੱਠ ਅੱਜ ਸੰਗਰੂਰ ਹੁੰਦਾ, ਹੁਣ 5 ਤਰੀਕ ਦਾ ਐਲਾਨ ਕਰਿਆ, ਸੰਗਰੂਰ ਦਾ ਕਰਿਆ ਮੇਰੇ ਖਿਆਲ 'ਚ, ਪਤਾ ਨਹੀਂ ਸਤੌਜ ਦਾ ਕਰਿਆ, ਉਹ ਤੁਹਾਨੂੰ ਪਤਾ ਲੱਗ ਜੂ, ਮੈਨੂੰ ਪੂਰੀ ਅਪਡੇਟ ਪਤਾ ਨਹੀਂ, ਕਿਉਂ ਮੈਂ ਉੱਥੇ ਨਹੀਂ ਸੀ, ਉਦੋਂ ਆ ਗਿਆ ਸੀ। ਮੇਰੇ ਫਾਦਰ ਸਾਹਿਬ ਤਾਂ ਉੱਥੇ ਹੀ ਨੇ, ਹਨਾ, ਤੇ ਮੇਰੀ ਟੀਮ ਵੀ ਉੱਥੇ ਹੀ ਹੈ, ਮੈਂ ਆ ਗਿਆ ਸੀ ਯਾਰ। ਮੈਂ ਕੱਲ੍ਹ ਦੀ ਮੈਂ ਉੱਥੇ ਵਗ ਗਿਆ ਸੀ ਕੋਟ ਦੁੰਨੇ, ਕਿਉਂ ਮੈਨੂੰ ਕਿਹਾ ਗਿਆ ਸੀ ਵੀ ਤੈਨੂੰ ਉਹ ਚੱਕ ਲੈਣਗੇ, ਜਾਣ ਦਿੰਨਾ। ਸੋ ਆਪਣੀ ਟੀਮ ਤਾਂ ਅੱਜ ਸਵੇਰੇ ਗਈ ਹੈ, ਮੈਂ ਕੱਲ੍ਹ ਰਾਤ ਹੀ ਕੋਟ ਦੁੰਨੇ ਪਹੁੰਚ ਗਿਆ ਸੀ ਆਪਦੇ ਦੋਸਤ ਦੇ ਘਰੇ, ਮੇਰਾ ਦੋਸਤ ਸੀਗਾ ਕੋਟ ਦੁੰਨੇ, ਉੱਥੇ ਰਿਹਾ ਮੈਂ, ਸਵੇਰੇ ਗਿਆ। ਇੱਕ ਪਰਚਾ ਹੋਰ ਪਾਤਾ ਯਾਰ, ਕਿੱਡਾ ਜ਼ੁਲਮ ਹੋ ਰਿਹਾ, ਜ਼ੁਲਮ ਦੀ ਇੰਤਹਾ ਹੋ ਰਹੀ ਹੈ। ਸੁਖਪਾਲ ਸਿੰਘ ਖਹਿਰੇ ਨਾਲ ਕੀ ਕੁਛ ਹੋਇਆ, ਮੇਰੇ ਨਾਲ ਕੀ ਕੁਛ ਹੋਇਆ, ਜਾਂ ਆਪਣੇ ਖਾਲਸਿਆਂ ਨਾਲ ਕੀ ਕੁਛ ਹੋਇਆ, ਬੰਦੀ ਸਿੰਘਾਂ ਨੂੰ ਨਹੀਂ ਛੱਡ ਰਹੇ ਯਾਰ, ਕਿੱਧਰ ਨੂੰ ਜਾ ਰਹੀ ਹੈ ਇਹ ਦੁਨੀਆ? ਇੱਕ ਪਰਚਾ ਹੋਰ ਐਡੇ ਇਕੱਠ ਦੇ ਬਾਵਜੂਦ, ਇਹਦਾ ਮਤਲਬ ਤਾਂ ਡਰ ਭੌ ਹੀ ਮੁੱਕ ਗਿਆ ਯਾਰ ਮਨ ਚੋਂ। ਝੂਠੇ ਪਰਚੇ ਮੇਰੇ ਤੇ ਵੀ ਕੁਛ ਵੀ ਪਾ ਸਕਦੇ ਨੇ, ਕੱਲ੍ਹ ਨੂੰ ਕੁਛ ਵੀ ਜੋੜ ਸਕਦੇ ਨੇ ਮੈਨੂੰ ਕਿਤੇ, ਮੈਨੂੰ 1000 ਫੋਨ ਆਉਂਦਾ ਸ਼ਾਮ ਨੂੰ, ਜੇ ਫਿਰ ਐਂ ਕਰਨਾ ਹੋਵੇ। ਸੋ ਬਾਈ ਤੁਸੀਂ ਡਟ ਕੇ ਲੜਿਆ ਕਰੋ, ਇਹੋ ਜਿਹੀ ਥਾਂ ਜਾਇਆ ਕਰੋ ਯਾਰ, ਹਨਾ। ਮੇਰੇ ਪਿੱਛੇ ਬਹੁਤ ਲੋਕ ਆਏ, ਮੈਨੂੰ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ, ਸਤਿਕਾਰਯੋਗ ਨੇ ਸਭ। ਤੁਸੀਂ ਮੈਨੂੰ ਕਈ ਲੋਕ ਮਿਹਣੇ ਮਾਰਦੇ ਸੀ, ਫੋਨ ਕਰ ਕਰ ਕਹਿੰਦੇ ਸੀ ਤੇ ਸਾਨੂੰ ਐਂ ਹੋਇਆ, ਸਾਨੂੰ ਐਂ ਹੋਇਆ। ਅੱਜ ਮੈਂ ਤੁਹਾਨੂੰ, ਮੈਂ ਤਾਂ ਅੰਦਰ ਸੀਗਾ, ਮੈਂ ਤਾਂ ਦੱਸਿਆ, ਮੈਂ ਤਾਂ ਸਿੱਖੀ ਦੀ ਵੀ ਗੱਲ ਕਰਦਾ, ਸਭ ਨੂੰ ਇੱਕ ਰੱਖਣਾ ਚਾਹੁੰਦਾ। ਕਿਸਾਨ ਯੂਨੀਅਨ ਵੀ ਆਪਣੀਆਂ ਨੇ, ਬਾਈ ਦੀਪ ਸਿੱਧੂ ਦਾ ਵੀ ਜੀਵ ਜਗਾਏ ਹੋਏ ਆ, ਸ਼ਹੀਦਾਂ ਸਿੰਘਾਂ ਦੇ ਪੂਰੇ ਹੋਏ ਆ, ਹਨਾ, ਆਪਦੇ ਗੁਰੂ ਦੇ ਪੂਰੇ ਆ, ਸਿੱਖੀ ਦੇ ਪੂਰੇ ਆ। ਨਸ਼ੇ ਖਿਲਾਫ ਮੈਂ ਲੜਦਾ ਰਹੂੰਗਾ ਮਰਦੇ ਦਮ ਤੱਕ। ਬਟ ਯਾਰ ਸਰਕਾਰਾਂ ਜੇ ਬੋਲਣ ਹੀ ਦੇਣਗੀਆਂ, ਫਿਰ ਬੰਦਾ ਕੀ ਕਰੂਗਾ? ਉਹਦੇ ਭਾਈ ਤੇ ਵੀ ਪਰਚਾ ਪਾਤਾ ਭਾਨੇ ਦੇ ਤੇ ਯਾਰ, ਹੁਣ ਨਾਲ ਉਹਦੇ ਡਰਾ ਰਹੇ ਨੇ। ਗੱਲ ਕਰ, ਹੁਣ ਭਾਨੇ ਦਾ ਪਰਿਵਾਰ ਖੜੂਗਾ, ਝੁਕਦਾ ਨਹੀਂ। ਧੂਰੀ ਹੈ ਬਾਈ ਆਜ਼ਾਦ ਸਿੰਘ, ਹਾਂ ਧੂਰੀ ਹੈ, ਠੀਕ ਹੈ ਬਾਈ ਜੀ। ਹਾਂ, ਨਿਰਵੈਰ ਸਿੰਘ ਖਾਲਸਾ ਬਾਈ, ਹਾਂ ਹਾਂ, ਲੱਖ ਰੁਪਏ ਦੀ ਗੱਲ ਹੈ ਤੇਰੀ ਨਿਰਵੈਰ, ਅੱਜ ਤੈਨੂੰ ਪਤਾ ਲੱਗ ਗਿਆ ਸਾਡਾ ਇਹ ਹਾਈਡੀਅਮ, ਤੈਨੂੰ ਅੱਜ ਪਤਾ ਲੱਗ ਗਿਆ ਬਾਈ। ਜਦੋਂ ਸਿੰਘ ਸੂਰਮੇ ਤੁਸੀਂ ਹੁਣ ਪਤਾ ਨਹੀਂ ਬਾਈ, ਮੈਨੂੰ ਤਾਂ ਆਪ ਯਾਰ ਹੁਣ ਪਤਾ ਲੱਗਿਆਗਾ ਵੀ ਉਹ ਤੇ ਚੌਥਾ ਪਰਚਾ ਕੱਟਤਾ, ਇੱਕ ਹੋਰ ਉੱਥੇ ਲੈ ਗਏ ਹੈ। ਹਾਂ ਬਾਈ ਯਾਰ, ਹੁਣ ਕਿੱਡਾ ਜ਼ੁਲਮ ਹੋ ਰਿਹਾ, ਤੁਸੀਂ ਐ ਦੇਖੋ ਬਾਈ ਦੀਪ ਸਿੱਧੂ ਦੀ ਕਹੀ ਹੋਈ ਕੱਲੀ ਕੱਲੀ ਗੱਲ ਸੱਚ ਹੋ ਗਈ। ਅੱਜ ਪੰਜਾਬ ਦਾ, ਅੱਜ ਇੰਨੀ ਠੰਡ 'ਚ ਹਰੇਕ ਬੱਚਾ, ਮੈਂ ਕੱਲ੍ਹ ਰਾਤ ਦਾ ਉੱਥੇ, ਲੋਕ ਰਾਤ ਦੇ ਫਿਰਦੇ ਨੇ, ਹਰੇਕ ਧਰਮ ਦਾ ਬੰਦਾ ਉੱਥੇ ਗਿਆ ਹੈ। ਹਿੰਦੂ ਵੀਰ ਮੇਰੇ ਉੱਥੇ ਗਏ, ਸਿੱਖ ਵੀਰ ਮੇਰੇ ਉੱਥੇ ਗਏ, ਮੁਸਲਮਾਨ ਵੀਰ ਮੇਰੇ ਉੱਥੇ ਗਏ। ਦੇਖੋ, ਹਿੰਦੂਆਂ ਨੂੰ ਵੀ ਰਾਮ ਰਾਮ ਹੈ, ਮੁਸਲਮਾਨਾਂ ਨੂੰ ਵਾਲੇਕੁਮ ਸਲਾਮ ਹੈ ਤੇ ਸਿੰਘਾਂ ਨੂੰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਹੈ। ਜੋ ਸਾਡੀ ਸਿੱਖੀ, ਅਸੀਂ ਸਿੱਖੀ 'ਚ ਪਰਪੱਕ ਹੈ ਪੂਰੇ, ਸਿੱਖੀ ਦੀ ਹੀ ਗੱਲ ਕਰਾਂਗੇ। ਬਟ ਯਾਰ ਰਾਜੂ ਭਾਗੀ ਬਾਂਦਰ ਵੀ ਇੱਕ ਯੋਧਾ ਸੀ ਜਿਹਨੇ ਨਸ਼ੇ ਖਿਲਾਫ ਕੰਮ ਸ਼ੁਰੂ ਕਰਿਆ ਸੀ। ਸੌਰੀ ਯਾਰ, ਉਹਦੇ ਭਾਣਜੇ ਨੇ ਵਿਚਾਰੇ ਨੇ ਮੇਰੇ 7-8 ਵਾਰ ਕੰਨ 'ਚ ਕਿਹਾ, ਮੈਂ ਉਦੋਂ ਬੁਰੀ ਤਰ੍ਹਾਂ ਉਹ ਹੋ ਚੁੱਕਿਆ ਸੀ, ਮੈਥੋਂ ਗੱਲ ਨਹੀਂ ਹੋ ਸਕੀ।
ਹਨਾ। ਤੇ ਯਾਰ ਮੈਂ ਬੇਨਤੀ ਕਰਦਾ ਸਭ ਯੂਨੀਅਨਾਂ ਨੂੰ, ਸਭ ਲੀਡਰਾਂ ਨੂੰ ਕਿ ਹੁਣ ਜਿਵੇਂ ਮੇਰੇ ਵਾਰੀ ਇਹਨਾਂ ਦੀਆਂ ਗੱਲਾਂ 'ਚ ਆ ਗਏ ਸੀ, ਮੇਰੇ ਪਰਚੇ ਨਹੀਂ ਕੈਂਸਲ ਕਰੇ, ਹਨਾ, ਹਜੇ ਤੱਕ ਤਰੀਕਾਂ ਭੁਗਤਦਾ ਮੈਂ ਉਹ ਪਰਚਿਆਂ ਦੀਆਂ ਜਾਂ ਹੋਰ ਪਾਏ ਨੇ, ਵੀ ਹੁਣ ਇਸ ਵਾਰੀ ਗੱਲ 'ਚ ਨਹੀਂ ਆਉਣਾ। ਇਹ ਕਿਉਂ ਗੱਲਾਂ 'ਚ ਲੈ ਲਏ ਕਿਸਾਨ ਯੂਨੀਅਨ ਵਾਲੇ, ਮੇਰੇ ਲੀਡਰਾਂ ਨੂੰ ਕਹਿ ਤਾ ਵੀ ਹਾਂ ਅਸੀਂ ਝੋਟੇ ਦੇ ਪਰਚੇ ਕਾਰਜ ਕਰਾਂਗੇ, ਕਰਿਆ ਹੈ ਨਹੀਂ, ਹਨਾ। ਇਹ ਚੀਜ਼ ਯੂਨੀਅਨਾਂ ਦਾ ਤਾਂ ਚਲੋ ਮੈਂ ਤਾਂ ਦੱਸਣੀ ਸੀ ਅੱਜ ਦਿਲ ਦੀ ਗੱਲ ਵੀ ਮੇਰੇ ਪਰਚੇ ਕੈਂਸਲ ਨਹੀਂ ਹੋਏ, ਬਟ ਉਹ ਤਾਂ ਕੈਂਸਲ ਤਾਂ ਪੁਲਿਸ ਨੇ ਕਰਨੇ ਸੀ ਨਾ, ਹਨਾ। ਹੁਣ ਆਪਾਂ ਭਾਨੇ ਨੂੰ ਕਿਵੇਂ ਲਿਆਉਣਾ ਹੈ, ਕਿਵੇਂ ਕਰਨਾ ਹੈ, ਜਾਂ ਆਪਣੇ ਬੰਦੀ ਸਿੰਘਾਂ ਦੀ ਕਿਵੇਂ ਗੱਲ ਕਰਨੀ ਹੈ। ਬਾਕੀ ਭਾਈ ਸਾਡੇ ਸ਼ਹਿਰ 'ਚ ਕੁਛ ਕੁ ਬੰਦੇ ਨਸ਼ਾ ਵੇਚ ਰਹੇ ਨੇ, ਮੈਨੂੰ ਉਹਨਾਂ ਦਾ ਪਤਾ ਹੈਗਾ ਕੌਣ ਕਿੱਥੇ ਨਸ਼ਾ ਵੇਚ ਰਿਹਾ ਹੈ, ਹਨਾ। ਮੈਂ ਬਾਈ ਫਿਰ ਯਾਰ ਮੈਂ ਕੋਈ ਮਰਜ਼ੀ ਹੋਵੇ, ਚਾਹੇ ਕਿਸੇ ਦਾ ਮਰਜ਼ੀ ਨਸ਼ਾ ਹੋਵੇ, ਮੈਂ ਬਖਸ਼ਦਾ ਨਹੀਂ, ਪਤਾ ਮੈਨੂੰ ਕੱਲੇ ਕੱਲੇ ਦਾ ਹੈ। ਨਸ਼ਾ ਬੰਦ ਕਰ ਦਿਓ ਬਾਈ, ਪੰਜਾਬ ਲਈ ਖੜੋ, ਪੰਜਾਬ ਲਈ ਲੜੋ, ਤੁਸੀਂ ਮੇਰੇ ਭਰਾ ਹੋ ਯਾਰ। ਜੇ ਕੋਈ ਵੇਚਦਾ ਉਹਨੂੰ ਰੋਕੋ, ਕਿਉਂਕਿ ਆਪਣਾ ਆਪ ਤਾਂ ਆਪਾਂ ਨੂੰ ਸਰਕਾਰਾਂ ਊਂ ਹੀ ਮਾਰੀ ਜਾਂਦੀਆਂ ਨੇ, ਆਪਾਂ ਹੀ ਕਿਉਂ ਆਵਦੇ ਭਾਈਆਂ ਨੂੰ। ਮੇਰਾ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ ਯਾਰ, ਮੇਰਾ ਕਿਹੜਾ ਜੀ ਕਰਦਾ ਯਾਰ ਮੈਂ ਕਿਸੇ ਨੂੰ ਬੋਲਾਂ ਜਾਂ ਕਿਸੇ ਨੂੰ ਕਹਾਂ ਵੀ ਤੂੰ ਨਸ਼ਾ ਵੇਚਦਾ, ਹਨਾ। ਬੜੇ ਲੋਕ ਵੇਚਦੇ ਨੇ, ਮੈਨੂੰ ਹਰੇਕ ਦਾ ਪਤਾ ਹੈ। ਕਈ ਨਵੇਂ ਵੇਚਣ ਲੱਗੇ ਨੇ, ਕਈ ਦੁਕਾਨਾਂ ਤੇ ਵੇਚੀ ਜਾਂਦੇ ਨੇ ਆਪਦੀਆਂ ਤੇ, ਚਿੱਟਾ ਵੇਚੀ ਜਾਂਦੇ ਨੇ ਦੁਕਾਨਾਂ ਤੇ, ਉਹਨਾਂ ਦਾ ਮੈਨੂੰ ਅੱਜ ਪਤਾ ਲੱਗਿਆ, ਇੱਕ ਦੋ ਦੀਆਂ ਵੀਡੀਓਆਂ ਵੀ ਆ ਗਈਆਂ ਮੇਰੇ ਕੋਲ। ਸੋ ਭਾਈ ਹਟ ਜਾਓ, ਜਿੰਨਾ ਮੈਥੋਂ ਹੋਇਆ ਮੈਂ ਓਨਾ ਕਰੂੰਗਾ, ਜਿਹਦਾ ਮੈਨੂੰ ਪਤਾ ਲੱਗਿਆ ਮੈਂ ਬਖਸ਼ਦਾ ਨਹੀਂ, ਚਾਹੇ ਮੇਰਾ ਸਕਾ ਪਿਓ ਕਿਉਂ ਨਾ ਹੋਵੇ, ਠੀਕ ਹੈ ਨਾ। ਤੇ ਇੱਕ ਬਾਈ ਆਪਦੇ ਆਪਦੇ ਧਰਮ 'ਚ ਪਰਪੱਕ ਹੋਵੋ, ਗੁਰੂ ਗੋਬਿੰਦ ਸਿੰਘ ਦੀ ਪੁਰਾਤਨ ਸਿੱਖੀ ਨਾਲ ਜੁੜੋ ਵੱਧ ਤੋਂ ਵੱਧ, ਹਨਾ। ਕੇਸਰੀ ਆਪਣੇ ਨੀਲੇ ਨਿਸ਼ਾਨ ਸਾਹਿਬ ਹੇਠਾਂ ਇਕੱਠੇ ਹੋਵੋ, ਸਿੱਖੀ ਦੀ ਗੱਲ ਕਰੋ, ਹਰ ਵਾਰ ਗੱਲ ਕਰੋ। ਆਪਣੇ ਸ਼ਹੀਦ ਸਿੰਘਾਂ ਜੋ ਹੁਣ ਮਹੀਨਾ ਝੋਟੇ ਢੱਠੇ ਗਿਣੀ ਜਾਇਆ ਕਰੋ ਨਵੇਂ, ਹਨਾ, ਜਿਨ੍ਹਾਂ ਨੇ ਐਡੀ ਐਡੀਆਂ ਕੁਰਬਾਨੀਆਂ ਕਰੀਆਂ, 27-27 ਸਾਲ ਹੋ ਗਏ ਜੇਲ੍ਹਾਂ ਕੱਟਦਿਆਂ ਨੂੰ ਆਪਣੇ ਪੁਰਾਣੇ ਸਿੰਘਾਂ ਨੂੰ, ਵਿਚਾਰੇ ਸੁੱਖੇ ਜਿੰਦੇ ਆਪਾਂ ਨੂੰ ਦਾਅ ਤੇ ਲਾ ਗਏ, ਮਹਿਤਾਬ ਸਿੰਘ, ਹਨਾ, ਸਤੋ ਬਾਬਾ ਕਿੰਨਾ ਪੁਰਾਣਾ ਇਤਿਹਾਸ ਹੈ, ਮੈਂ ਰੋਜ਼ ਦੱਸਦਾ ਨਾ। ਐਂ ਹਰੇਕ ਧਰਮ ਦਾ ਇਤਿਹਾਸ ਹੈ, ਹਿੰਦੂ ਧਰਮ ਦਾ ਵੀ ਬੜਾ ਗੌਰਵਮਈ ਇਤਿਹਾਸ ਹੈ, ਪੰਡਤ ਵੀਰਾਂ ਦਾ ਬੜਾ ਗੌਰਵਮਈ ਇਤਿਹਾਸ ਹੈ। ਉਹ ਹਰੇਕ ਧਰਮ ਦੀ ਇੱਜ਼ਤ ਕਰੋ, ਕਿਸੇ ਨੂੰ ਗਲਤ ਨਾ, ਇੱਕ ਗਲਤ ਬੋਲਦਾ ਸੀ, ਉਹ ਦੇਖੋ ਕੀ ਹਾਲ ਆ ਉਹਦਾ ਹੁਣ, ਉਹ ਬੈਠਾ ਧੀਆਂ ਭੈਣਾਂ ਨੂੰ ਗੰਦੀਆਂ ਗਾਲਾਂ ਦਿੰਦਾ ਸੀ। ਕਿਸੇ ਦੀ ਧੀ ਭੈਣ ਨੂੰ ਕਿਉਂ ਗੰਦੀ ਗਾਲ ਦੇਣੀ ਯਾਰ, ਚਾਹੇ ਕੋਈ ਵੀ ਹੋਵੇ, ਹਨਾ। ਕਈ ਵੀਰ ਮੈਨੂੰ ਵੀ ਇੱਥੇ ਪਹਿਲਾਂ ਹੋਰ ਮੇਰੇ ਪੇਜ ਤੇ ਤਾਂ ਬੋਲਦੇ ਨਹੀਂ, ਹੋਰ ਪੇਜਾਂ ਤੇ ਬੋਲਦੇ ਨੇ ਕਿਸੇ ਬਾਰੇ, ਕਿਉਂ ਆ ਪਰਚਾ ਪਵਾਤਾ, 6 ਮਹੀਨਿਆਂ ਦਾ ਹੋ ਗਿਆ। ਜੇ ਨਹੀਂ ਦਮ ਹੈ ਅਗਲੇ ਨੂੰ ਧੀ ਭੈਣ ਦੀ ਗਾਲ ਥੋੜ੍ਹੀ ਕੱਢਣੀ, ਅਗਲਾ ਗਲ ਫੜ ਲਓ। ਸੋ ਬਾਈ ਬਾਹਲੇ ਕਹਿੰਦੇ ਸੀ ਅਸੀਂ ਐਂ ਕਰਤਾ ਯਾਰ, ਸਭ ਕੁਝ ਸੱਚ ਹੋ ਰਿਹਾ, ਜ਼ੁਲਮ ਹੋ ਰਿਹਾ, ਜ਼ੁਲਮ ਦੀ ਇੰਤਹਾ ਹੋ ਰਹੀ ਹੈ। ਤੁਸੀਂ ਡਟ ਕੇ ਖੜੋ ਇਸ ਚੀਜ਼ ਖਿਲਾਫ, ਹਜੇ ਹੋਰ ਵੱਡਾ ਇਕੱਠ ਕਰੋ, ਲੋਕਾਂ ਨੂੰ ਪਤਾ ਲੱਗੇ ਵੀ ਬਹੁਤ ਬੰਦੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ, ਅਣਖੀ ਲੋਕ ਬਹੁਤ ਹੈਗੇ ਨੇ। ਮੇਰੀ ਰੀਚ ਦੇਖੋ ਕਿੰਨੀ ਘਟਾਈ ਹੋਈ ਹੈ, ਕਿੰਨੇ ਘੱਟ ਲੋਕ ਜੁੜਦੇ ਨੇ। ਹੋਰ ਬੰਦਾ ਕੋਈ ਮੇਰੇ ਵੀਡੀਓ ਪਾਉਂਦਾ ਪੇਜ ਵਾਲਾ, ਮਿੰਟਾਂ 'ਚ 2 ਲੱਖ, 4 ਲੱਖ, 5 ਲੱਖ ਤੇ ਪਹੁੰਚ ਜਾਂਦੀ ਹੈ। ਇੱਕ ਪੇਜ ਨੂੰ ਫੋਲੋ ਕਰ ਲਓ, ਇਸੇ ਪੇਜ ਨੂੰ ਕਰ ਲਓ ਜਾਂ ਨਵੇਂ ਨੂੰ ਕਰ ਲਓ, ਨਵੇਂ ਦੀ ਵੀ ਬੰਦ ਕਰਾ ਰੱਖੀ ਹੈ, ਘਟਾ ਰੱਖੀ ਹੈ। ਸਾਰੇ ਹਿੰਦੂ ਵੀਰ, ਸਾਰੇ ਸਿੱਖ ਵੀਰ, ਆਪਾਂ ਯਾਰ ਜਿੰਨਾ ਚਿਰ ਇੱਕ ਥਾਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਆਪਾਂ ਸਭ ਧਰਮਾਂ ਦੇ ਲੋਕ, ਹਨਾ, ਬਾਈ ਸੰਦੀਪ ਸਿੰਘ ਮੇਰਾ ਹੀਰੋ ਆ, ਉਹ ਮੇਰਾ ਆਈਡਲ ਹੈ। ਮੇਰੇ ਦਿਲ 'ਚ ਕੋਈ ਗੱਲ ਸੀ, ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਪਹਿਲਾਂ ਨਹੀਂ ਪਤਾ ਸੀ, ਜਦੋਂ ਮੈਨੂੰ ਪਤਾ ਲੱਗ ਗਿਆ ਸਟੇਜ ਤੇ ਉਹ ਬੈਠਾ, ਬਸ ਮੈਂ ਉੱਥੇ ਬਸ ਉਹਦੇ ਚਰਨਾਂ 'ਚ ਡਿੱਗ ਗਿਆ ਯਾਰ। ਕਿਉਂ ਮੈਂ ਹੁਣ ਜ਼ਿਆਦਾ ਕੁਝ ਦੱਸ ਨਹੀਂ ਸਕਦਾ। ਸੋ ਆਪਾਂ ਆਪਦਾ ਫਰਜ਼ ਨਿਭਾਤਾ ਜੋ ਸੀਗਾ, ਆਪਾਂ ਸੱਚ ਬੋਲਤਾ। ਸੱਚ ਬੋਲਣ ਦੇ ਆਪਾਂ ਆਦੀ ਹਾਂ, ਝੂਠ ਆਪਾਂ ਬੋਲਦੇ ਨਹੀਂ ਕਿਸੇ ਵੀ ਗੱਲ ਦਾ, ਆਪਦੀ ਲਾਈਫ ਬਾਰੇ ਕੋਈ ਝੂਠ ਨਹੀਂ ਬੋਲਿਆ, ਹਨਾ। ਸੋ ਬਾਈ ਸਾਰੇ ਰਲ ਮਿਲ ਕੇ ਸਹੀ ਢੰਗ ਨਾਲ, ਸ਼ਾਂਤਮਈ ਢੰਗ ਨਾਲ ਭਾਨੇ ਸਿੱਧੂ ਨੂੰ ਬਾਹਰ ਲਿਆਓ, ਬੰਦੀ ਸਿੰਘਾਂ ਲਈ ਵੀ ਬੋਲੋ, ਆਪਣੇ ਦੂਜੇ ਜਿਹੜੇ ਨਵੇਂ ਸਿੰਘ ਫਸਾਏ ਨੇ ਉਹਨਾਂ ਲਈ ਵੀ ਬੋਲੋ, ਜੋ ਆਪਣੇ ਸ਼ਹੀਦ ਨੇ, ਸ਼ਹੀਦ ਹੋਏ ਨੇ। ਅੱਜ ਆਪਾਂ ਪੁੱਛ ਲਿਆ ਲੋਕਾਂ। Love you, thank you ਬਾਈ ਜਗਦੀਪ ਸਿੰਘ ਜੱਗੋ। ਕੋਈ ਗੱਲ ਨਹੀਂ, ਮਲਕੀਤ ਸਿੰਘ ਅੰਮੇ ਮਾਜਰਾ ਕਿੰਨਾ ਚਿਰ ਲਾਉਣਗੇ ਫੇਸਬੁੱਕਾਂ ਤੇ ਪ੍ਰਤੀਬੰਧ, ਹੋਰ ਬਣਾ ਲਓ, ਹਨਾ। ਮੇਰੇ ਤੇ ਰੋਜ਼ ਹੀ ਲਾਈ ਰੱਖਦੇ ਨੇ, ਕੋਈ ਚੱਕਰ ਨਹੀਂ। ਬਾਹਲੇ ਲੋਕ ਕਹਿੰਦੇ ਸੀ ਇਹ ਪੈਸੇ ਕਮਾਉਣ ਆਇਆ, ਕੋਈ ਪੈਸੇ ਕਮਾਉਣ ਨਹੀਂ। ਬਾਹਲੇ ਲੋਕ ਕਹਿੰਦੇ ਫੇਮ ਫੇਮ ਪਹਿਲੀ ਬਥੇਰਾ ਸੀ। ਹਾਂ, ਇੱਕ ਮੈਂ ਸਿੱਧੂ ਮੂਸੇ ਵਾਲੇ ਮੇਰੇ ਵੀਰ ਬਾਰੇ ਬੋਲਣਾ ਭੁੱਲ ਗਿਆ। ਅੱਜ ਜੋ 10 ਗੀਤ ਆਏ ਨੇ ਸਿੱਧੂ ਮੂਸੇ ਵਾਲੇ ਦੇ ਨਵੇਂ ਲੀਕ ਹੋ ਗਏ, ਸੁਣ ਕੇ ਦੇਖਿਓ, ਦਿਲ ਹਲੂਣ ਦਿੰਦਾ ਮੇਰਾ ਵੀਰ ਸਿੱਧੂ ਮੂਸੇ ਵਾਲਾ, ਹਨਾ। ਉਹ ਵੀ ਕਿਵੇਂ ਭੇਟ ਲੈਤਾ, ਉਹ 10 ਗੀਤ ਦੱਸ ਦੇਣਗੇ ਸਿੱਧੂ ਮੂਸੇ ਵਾਲੇ ਦੇ, ਹਨਾ। ਰਾਜੂ ਭਾਗੀ ਬਾਂਦਰ ਬਾਰੇ ਪੁੱਛ ਕੇ ਦੇਖਿਓ ਕੌਣ ਸੀ ਵਿਚਾਰਾ, ਨਸ਼ੇ ਖਾਤਰ ਲੜਿਆ ਯੋਧਾ, ਜੇਲ੍ਹ 'ਚ ਬੈਠਾ 8 ਸਾਲ ਹੋ ਗਏ, ਆਪਦਾ ਸਾਰਾ ਘਰ-ਬਾਰ ਵਿਚਾਰੇ ਦਾ ਮੂਧਾ ਵੱਜ ਗਿਆ, ਹਨਾ। ਹੋਰ ਬੜੇ ਨੇ ਯੋਧੇ ਯਾਰ, ਜੇਲ੍ਹਾਂ 'ਚ ਬੈਠੇ ਨੇ ਆਪਣੇ ਸਿੱਖ ਯੋਧੇ, ਸਾਰੇ ਹੀ ਬੰਦੀ ਸਿੰਘ ਟੋਟਲ A to Z ਯਾਰ, ਸਭ ਦਾ ਸਤਿਕਾਰ ਕਰੋ। ਜ਼ੁਲਮ ਹੁੰਦਾ ਯਾਰ, ਨਵਿਆਂ ਤੇ ਵੀ ਹੋ ਰਿਹਾ, ਪੁਰਾਣਿਆਂ ਤੇ ਵੀ ਹੋ ਰਿਹਾ ਯਾਰ, ਹਨਾ। ਮੈਂ ਤਾਂ ਤੁਹਾਡਾ ਆਪਣਾ, ਤੁਹਾਡੇ ਵਰਗਾ ਹੀ ਬੰਦਾ ਹੈ, ਹਨਾ। ਤੁਰਿਆ ਫਿਰਦਾ ਸੜਕਾਂ ਤੇ ਸੀਗਾ ਪਹਿਲਾਂ, ਲੋਕਾਂ ਨੇ ਮਾਣ ਬਖਸ਼ਤਾ, ਇੱਜ਼ਤ ਬਖਸ਼ਤੀ। ਨਫ਼ਰਤ ਨਾ ਕਰਿਆ ਕਰੋ, ਪਿਆਰ ਕਰਿਆ ਕਰੋ। ਐਂ ਸੋਚਿਆ ਕਰੋ ਵੀ ਸਾਡਾ ਝੋਟਾ ਸਮਾਂ ਦੀ। ਮੈਨੂੰ ਓਏ ਕਹਿ ਕੇ ਤਾਂ ਬੁਲਾ ਸਕਦੇ ਹੋ, ਗਾਲ ਦੇ ਕੇ ਤਾਂ ਬੁਲਾ ਸਕਦੇ ਹੋ, ਕਿਸੇ ਹੋਰ ਨੂੰ ਦੇਖਿਓ ਐਂ ਬੁਲਾ ਕੇ। ਕੋਈ ਵੀ ਫੋਨ ਕਰ ਸਕਦਾ, ਕੋਈ ਵੀ ਮਿਲ ਸਕਦਾ ਹੈ, ਹਨਾ। ਕਿਤੋਂ ਵੀ ਆਖਦਾ, ਮੈਂ ਕਿਹੜਾ ਕੋਈ ਮੇਰੇ ਕਿਹੜਾ ਖੰਭ ਲੱਗੇ ਜਾਂ ਮੈਂ ਕਿਹੜਾ ਕਿ ਜਾ, ਉਹ ਵੀ ਤੁਰਿਆ ਫਿਰਦਾ। ਉਹ ਵੀ ਮੇਰੇ ਦੋਸਤ ਮੈਨੂੰ ਲੈ ਕੇ ਜਾਂਦੇ ਨੇ ਘਰੋਂ ਆ ਕੇ, ਦੋਸਤਾਂ ਦੀਆਂ ਗੱਡੀਆਂ ਨੇ, ਦੋਸਤਾਂ ਦੀ ਮੋਟਰਸਾਈਕਲ ਹੈ, ਹਨਾ। ਸੋ ਬਾਈ ਇਕੱਠੇ ਹੋ ਕੇ ਰਹੋ, ਇਕੱਠੇ ਹੋ ਕੇ ਲੜੋ। ਪਰਚੇ ਪਵਾਏ ਨੇ ਮੈਂ ਤਾਂ ਸੱਤ ਅਜੇ, ਹੋਰ ਪਤਾ ਨਹੀਂ ਮੇਰੇ ਨਾਲ ਅੱਗੇ ਕੀ ਹੋਣਾ। ਨਾ ਮੈਂ ਝੁਕਾਂ, ਨਾ ਮੈਂ ਡਰਾਂ, ਅੱਜ ਮਰਾਂ, ਕੱਲ੍ਹ ਮਰਾਂ, ਪਰਸੋਂ ਮਰਾਂ, ਹਨਾ, ਕੁਛ ਵੀ ਘਾਟਾ ਖਾਵਾਂ, ਕੁਛ ਵੀ ਪਰਚੇ ਪਵਾਵਾਂ, ਮੈਂ ਨਹੀਂ ਵਿਕਦਾ, ਮੈਂ ਨਹੀਂ ਦਬਦਾ, ਮੈਂ ਨਹੀਂ ਚੁੱਪ ਕਰਦਾ। ਸੱਚ ਬੋਲੂੰਗਾ, ਝੂਠ ਮੈਂ ਬੋਲਦਾ ਨਹੀਂ। ਜਦੋਂ ਮੈਂ ਆਪਦੀ ਜ਼ਿੰਦਗੀ ਬਾਰੇ ਸਭ ਕੁਝ ਸੱਚ ਦੱਸਿਆ ਹੈਗਾ ਪੁਰਾਤਨ, ਕੋਈ ਝੂਠ ਨਹੀਂ ਲੁਕੋਇਆ, ਹਨਾ। ਮੇਰੇ ਜੋ ਦਿਲ 'ਚ ਗੱਲ ਆ ਉਹ ਮੈਂ ਕਰੂੰਗਾ। ਹਾਂ ਬਾਈ ਯਾਰ ਬਲਜਿੰਦਰ ਸਨਾ ਸਭ ਦੀ ਸਪੋਰਟ ਹੈ, ਹਨਾ। ਜੋ ਆਪਣੇ ਦਿਲ 'ਚ ਸੀ ਅੱਜ ਆਪਾਂ ਉੱਥੇ ਬੋਲਤਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।